ਜ਼ਿਲ੍ਹਾ ਪਟਿਆਲਾ ਦੇ ਕਸਬਾ ਬਹਾਦਰਗੜ੍ਹ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਅਰੇ "ਖੇਲੇਗਾ ਭਾਰਤ ਤਾਂ ਖਿਲੇਗਾ ਭਾਰਤ" ਦੇ ਤਹਿਤ ਕੇਂਦਰੀ ਖੇਡ ਮੰਤਰਾਲੇ ਵੱਲੋਂ ਚਲਾਈ ਜਾ ਰਹੀ ਖੇਲੋ ਇੰਡੀਆ ਮੁਹਿੰਮ ਤਹਿਤ 5 ਫਰਵਰੀ ਤੱਕ 13 ਸਾਲ ਤੱਕ ਦੀਆਂ ਕੁੜੀਆਂ ਲਈ ਖੇਲੋ ਇੰਡੀਆ ਵੂਮੈਨ ਫੁੱਟਬਾਲ ਲੀਗ ਕਰਵਾਈ ਜਾ ਰਹੀ ਹੈ। ਅਸਮਿਤਾ ਖੇਲੋ ਇੰਡੀਆ ਖੇਲ ਸੇ ਹੀ ਹੈ ਪਹਿਚਾਨ ਦੇ ਨਾਂ ਹੇਠ 4 ਜਨਵਰੀ ਤੋਂ ਕਰਵਾਈ ਜਾ ਰਹੀ ਇਸ ਲੀਗ ਵਿੱਚ ਜ਼ਿਲ੍ਹੇ ਦੀਆਂ ਵਿਦਿਆਰਥਣਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਪੰਜਾਬ ਫੁੱਟਬਾਲ ਐਸੋਸੀਏਸ਼ਨ ਦੀ ਰੈਫਰੀ ਨੀਰੂ ਵਰਮਾ ਨੇ ਕਿਹਾ ਕਿ ਭਾਰਤ ਸਰਕਾਰ ਵੱਲੋਂ ਕੁੜੀਆਂ ਲਈ ਕੀਤਾ ਗਿਆ ਇਹ ਬਹੁਤ ਵਧੀਆ ਉਪਰਾਲਾ ਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਖੇਡ ਮੰਤਰੀ ਅਨੁਰਾਗ ਸਿੰਘ ਠਾਕੁਰ ਦਾ ਦਿਲੋਂ ਧੰਨਵਾਦ ਕਰਦਿਆਂ ਉਹਨਾਂ ਕਿਹਾ ਕਿ ਇਸ ਨਾਲ ਜਿੱਥੇ ਕੁੜੀਆਂ ਨੂੰ ਅੱਗੇ ਵਧਣ ਦਾ ਮੌਕਾ ਮਿਲੇਗਾ, ਉੱਥੇ ਬਾਲੜੀਆਂ ਨੂੰ ਮੋਬਾਈਲ ਤੇ ਟੀਵੀ ਦੇ ਚੁੰਗਲ ਵਿੱਚੋਂ ਕੱਢ ਕੇ ਮੈਦਾਨ ਤੱਕ ਲਿਆਂਦਾ ਗਿਆ ਏ।
ਸਰਕਾਰ ਨੇ ਕੁੜੀਆਂ ਲਈ ਬਹੁਤ ਵਧੀਆ ਉਪਰਾਲਾ ਕੀਤਾ, ਜਿਹਦੇ ਲਈ ਅਸੀਂ ਸਾਰੇ ਦਿਨ ਉਹਨਾਂ ਦਾ ਤਹਿ ਦਿਲੋਂ ਸਾਰਿਆਂ ਨੇ ਅਸੀਂ ਧੰਨਵਾਦ ਕਰਦੇ ਹਾਂ। ਸਪੈਸ਼ਲੀ ਅਸੀਂ thank ਕਰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਸਪੋਰਟਸ ਮੰਤਰੀ ਅਨੁਰਾਗ ਠਾਕੁਰ ਜੀ ਦਾ, ਜਿਨ੍ਹਾਂ ਨੇ ਕੁੜੀਆਂ ਨੂੰ ਅੱਗੇ ਵਧਣ ਦਾ ਬਹੁਤ ਵਧੀਆ ਉਪਰਾਲਾ ਦਿੱਤਾ। ਠੀਕ ਹੈ, ਸਪੈਸ਼ਲੀ ਬੱਚੇ ਫੋਨ ਤੋਂ ਹਟ ਕੇ, ਟੀਵੀਜ਼ ਤੋਂ ਹਟ ਕੇ ਇੱਥੇ ਵਧੀਆ ਆਪਣੇ ਆਪ ਨੂੰ ਗਰਾਊਂਡ ਵਿੱਚ ਲੈ ਕੇ ਆਏ ਨੇ, ਆਪਣੇ ਆਪ ਨੂੰ ਵਧੀਆ ਪ੍ਰੂਵ ਕਰ ਰਹੇ ਨੇ।
ਫੁੱਟਬਾਲ ਕੋਚ ਇੰਦਰਜੀਤ ਸਿੰਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਖੇਡ ਮੰਤਰੀ ਅਨੁਰਾਗ ਸਿੰਘ ਠਾਕੁਰ ਦਾ ਧੰਨਵਾਦ ਕਰਦਿਆਂ ਬੇਨਤੀ ਕੀਤੀ ਕਿ ਅਜਿਹੇ ਖੇਡ ਮੁਕਾਬਲੇ ਪੂਰੇ ਪੰਜਾਬ ਵਿੱਚ ਕਰਵਾਏ ਜਾਣ ਤਾਂ ਜੋ ਬਾਲੜੀਆਂ ਖੇਡਾਂ ਵਿੱਚ ਅੱਗੇ ਵਧ ਸਕਣ।
ਖੇਲੋ ਇੰਡੀਆ ਵੂਮੈਨ ਲੀਗ ਅੰਡਰ 13, ਜੋ ਕਿ ਛੋਟੇ ਬੱਚਿਆਂ ਨੂੰ ਬੂਸਟ ਕਰਨ ਲਈ ਕਰਵਾਈ ਜਾ ਰਹੀ ਹੈ, ਮੌਕਾ ਦਿੱਤਾ, ਅਸੀਂ ਕਰਵਾ ਰਹੇ ਹਾਂ, ਜਿਸ ਵਿੱਚ ਸਾਡੀ ਸਟੇਟ ਗਵਰਨਮੈਂਟ ਅਤੇ DSO Patiala organising with PFA team, All India Football Federation, ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਵੱਖ-ਵੱਖ ਸਕੂਲਾਂ ਦੀਆਂ ਬੱਚੀਆਂ ਨੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕੀਤਾ।
We thank Mr. Modi ji for organizing this tournament, Women Football League Under 13. And also we thank our sports person, Mr. Anurag Thakur, to let us participate in this tournament. We also thank our school and our sister principal, Sister Leonard, for giving us the opportunity to participate in this tournament. And after winning this tournament, we can also participate in the Khelo India tournament and we can also get many opportunities.
ਮੈਂ ਇੱਕ ਖੇਲੋ ਇੰਡੀਆ ਵੂਮੈਨ ਫੁੱਟਬਾਲ ਲੀਗ 'ਚ ਪਾਰਟੀਸਪੇਟ ਕੀਤਾ ਹੋਇਆ ਹੈ ਅਤੇ ਮੈਨੂੰ ਇਹ ਖੇਲ ਕੇ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਹੈ ਅਤੇ ਮੈਂ ਮੋਦੀ ਸਰਕਾਰ ਅੱਗੇ ਵੀ ਇਹੋ ਜਿਹੇ ਹੋਰ ਫੁੱਟਬਾਲ ਦੇ ਕੰਪੀਟੀਸ਼ਨ ਲਿਆਉਂਦੇ ਰਹਿਣ ਅਤੇ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ।
Giving us permission to participate in this tournament. Then I'm thankful to Shri Narendra Modi ji to organize this tournament. And this gives us opportunity.